ਤਸਵੀਰਾਂ ਮੋਹਾਲੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ, ਜਿੱਥੇ ਕਿ ਅੱਜ ਵੱਖ-ਵੱਖ ਮੁਲਾਜ਼ਮ ਜਿਹੜੇ ਨੇ ਇੱਕ ਫਰੰਟ ਦੇ ਵਿੱਚ ਤਬਦੀਲ ਹੋ ਕੇ ਮਾਰਚ ਕਰਨ ਰਹੇ ਆ ਵਿਧਾਨ ਸਭਾ ਵੱਲ ਨੂੰ। ਤੇ ਦੇਖੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹ ਉਹ ਮੁਲਾਜ਼ਮ ਮੌਜੂਦ ਆ, ਉੱਥੇ ਹੀ ਪੁਲਿਸ ਵੀ ਜਿਹੜੀ ਆ ਵੱਡੀ ਗਿਣਤੀ 'ਚ ਮੌਜੂਦ ਆ, ਜਿਹੜੀ ਕਿ ਰੋਕਣ ਲਈ ਤਿਆਰ ਹੈ। ਤੇ ਇਹ ਬਿਲਕੁਲ ਸਥਿਤੀਆਂ ਵਿਗੜਦੀਆਂ ਨਜ਼ਰ ਆ ਰਹੀਆਂ ਨੇ। ਸੋ ਇਹ ਆ ਇੱਥੇ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਵੀ ਰੋਕੋ, ਤੁਸੀਂ ਇੱਥੇ ਅੱਗੇ ਨਹੀਂ ਵਧਣਾ। ਤੇ ਮੁਲਾਜ਼ਮ ਯੂਨੀਅਨ ਆ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਅੱਗੇ ਵਧਣਾ ਆ, ਤੇ ਦੂਰ ਤੱਕ ਤਸਵੀਰਾਂ ਦਿਖਾ ਰਹੇ ਆ। ਸੋ ਇਹ ਆ ਪੰਜਾਬ ਪੁਲਿਸ ਦੇ ਨਾਲ ਦੀ ਜਿਹੜੀ ਸਥਿਤੀ ਕਿਸ ਤਰੀਕੇ ਨਾਲ ਆਖਿਰਕਾਰ ਜਿਹੜਾ ਆ ਇਹਨਾਂ ਵੱਲੋਂ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ। ਸੋ ਇੱਥੇ ਪੁਲਿਸ ਵੱਲੋਂ ਪੂਰੀ ਤਰ੍ਹਾਂ ਚੰਡੀਗੜ੍ਹ ਜਾਣ ਦਾ ਰਸਤਾ ਬੰਦ ਕੀਤਾ ਗਿਆ, ਇਹਨਾਂ ਨੂੰ ਰੋਕਿਆ ਜਾ ਰਿਹਾ ਕਿ ਅੱਗੇ ਨਹੀਂ ਜਿਹੜਾ ਜਾਣ ਦਿੱਤਾ ਜਾਵੇਗਾ। ਚਰਚਾ ਚੱਲ ਰਹੀ ਆ। ਸੋ ਇਹਨਾਂ ਨੇ ਕੀਤੀ ਜਾ ਰਹੀ ਆ, ਸਮਝਾਇਆ ਜਾ ਰਿਹਾ ਕਿ ਅੱਗੇ ਨਾ ਵਧਿਆ ਜਾਵੇ। ਸੋ ਰੋਕਿਆ ਜਾ ਰਿਹਾ, ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇਸ ਸਮੇਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਜਿਹੜੀ ਚੱਲ ਰਹੀ ਆ, ਆਖਿਰਕਾਰ ਪੁਲਿਸ ਵੀ ਮੌਜੂਦ ਹੈ ਇੱਥੇ।
ਦੇਖੋ, ਅਸੀਂ ਚੰਡੀਗੜ੍ਹ ਦੀ ਹੱਦ ਤੱਕ ਸਾਨੂੰ ਜਾਣ ਦਿੱਤਾ ਜਾਵੇ। ਰਹਾਂਗੇ ਤੁਹਾਡੀ ਪੰਜਾਬ ਦੀ ਹੱਦ ਤੇ। ਤੁਸੀਂ ਤੁਸੀਂ ਆ
ਤਸਵੀਰਾਂ ਨੇ ਜਿਹੜੀਆਂ ਇੱਥੇ ਦੇਖ ਸਕਦੇ ਹੋ ਕਿ ਪੁਲਿਸ ਮੌਜੂਦ ਆ। ਲੇਡੀਜ਼ ਅੱਗੇ ਜਿਹੜੀਆਂ ਜਾਣਾ ਚਾਹੁੰਦੀਆਂ ਨੇ, ਕਿੱਥੇ ਤੁਸੀਂ ਜਾਣਾ ਚਾਹੁੰਦੇ ਹੋ, ਕਿਉਂ ਜਾਣਾ ਚਾਹੁੰਦੇ ਹੋ? ਬਸ।
ਅਸੀਂ ਅੱਜ ਅ, ਵਿਧਾਨ ਸਭਾ ਦਾ ਜਿਹੜਾ ਅਸੀਂ ਘਿਰਾਓ ਕਰਨ ਵਾਸਤੇ ਆਏ ਆ, ਕਿਉਂਕਿ ਇਹਦੇ ਵਿੱਚ ਕੱਚੇ ਮੁਲਾਜ਼ਮ, ਪੈਨਸ਼ਨਰ ਤੇ ਸਾਰੇ ਮੁਲਾਜ਼ਮਾਂ ਦਾ ਜਿਹੜਾ ਅੱਜ ਸਾਡਾ ਇਕੱਠਿਆਂ ਦਾ ਜਿਹੜਾ ਧਰਨਾ ਸੀਗਾ, ਜਿਹਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕੀ ਮੰਗ ਕਰਦੇ ਆ ਕਿ ਚੋਣਾਂ ਤੋਂ ਪਹਿਲਾਂ ਜੋ ਸਾਨੂੰ ਗਰੰਟੀਆਂ ਦਿੱਤੀਆਂ ਸੀ, ਕੀਤੇ ਹੋਏ ਵਾਅਦੇ ਸੀ, ਉਹ ਪੂਰਾ ਕਰਨ ਵਾਸਤੇ ਕਰਾਉਣ ਵਾਸਤੇ ਅੱਜ ਅਸੀਂ ਯਾਦ ਕਰਾਉਣ ਵਾਸਤੇ ਆਏ ਆ। ਆਸ਼ਾ ਵਰਕਰ ਤੇ ਮਿਡ ਡੇ ਮੀਲ ਤੇ ਆਂਗਣਵਾੜੀ ਹੋਰ ਭੈਣਾਂ ਨੂੰ ਇਹਨਾਂ ਨੇ ਭੱਤੇ ਡਬਲ ਕਰਨ ਦਾ ਕਿਹਾ ਸੀਗਾ, ਜੋ ਕਿ ਸਰਕਾਰ ਆਪਣੇ ਵਾਅਦੇ ਤੋਂ ਭੱਜਦੀ ਹੋਈ ਨਜ਼ਰ ਆਉਂਦੀ ਹੈ।
ਚਲੋ ਠੀਕ ਹੈ,
ਅਸੀਂ ਅੱਜ ਇਹਨਾਂ ਨੂੰ ਵਿਧਾਨ ਸਭਾ ਦਾ ਘਿਰਾਓ ਕਰਕੇ ਇਹ ਯਾਦ ਕਰਾਉਣ ਆਏ।
ਠੀਕ ਹੈ ਜੀ। ਤਸਵੀਰਾਂ ਨੇ, ਸੋ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਆਖਿਰਕਾਰ ਅੱਗੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਕਹਿਣਾ ਕਿ ਅੱਗੇ ਸਾਨੂੰ ਜਾਣ ਦਿੱਤਾ ਜਾਵੇ, ਪੰਜਾਬ ਦੀ ਹੱਦ 'ਚ ਨਾ ਰੋਕਿਆ ਜਾਵੇ, ਪੰਜਾਬ ਤੋਂ ਬਾਹਰ ਜਾਣ ਦਿੱਤਾ ਜਾਵੇ ਤਾਂ ਕਿ ਅਸੀਂ ਚੰਡੀਗੜ੍ਹ ਵੱਲ ਨੂੰ ਕੂਚ ਕਰੀਏ। ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਖਿਰਕਾਰ ਜਿਹੜਾ ਆ ਪੰਜਾਬ ਸਰਕਾਰ ਦੇ ਨਾਲ।
ਹੈਲੋ ਪ੍ਰਧਾਨ ਜੀ, ਆਓ ਇੱਥੇ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਸਾਥੀ ਇੱਕ ਮਿੰਟ, ਇੱਕ ਮਿੰਟ, ਸਾਰੇ ਸਾਥ ਇੱਕ ਮਿੰਟ ਬਾਬਾ ਜੀ, ਇੱਕ ਮਿੰਟ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਥੀਓ, ਬੇਨਤੀ ਹੈ ਕਿ ਐਸਪੀ ਸਾਹਿਬ ਨੇ ਆਪਣੇ ਕੋਲ ਪੰਜ ਮਿੰਟ ਦਾ ਸਮਾਂ ਲਿਆ ਹੈ। ਜੇਕਰ ਪੰਜ ਮਿੰਟ ਬਾਅਦ ਜਿਹੜਾ ਇਹ ਕੋਈ ਫੈਸਲਾ ਨਹੀਂ ਹੁੰਦਾ, ਆਪਾਂ ਇਹ ਬੈਰੀਕੇਡ ਨੂੰ ਪਾਰ ਕਰਾਂਗੇ। ਇਸ ਤੋਂ ਅੱਗੇ ਚੰਡੀਗੜ੍ਹ ਦਾ ਬੈਰੀਕੇਡ ਹੈਗਾ ਹੈ, ਉੱਥੇ ਨਹੀਂ ਪਹੁੰਚਦੇ ਆ। ਸਿਰਫ ਪੰਜ ਮਿੰਟ ਸਾਰੇ ਸਾਥੀਆਂ ਨੇ ਇੱਥੇ ਨਾਅਰੇਬਾਜ਼ੀ ਕਰਨੀ ਹੈ। ਪੰਜ ਮਿੰਟ ਬਾਅਦ ਆਪਾਂ ਅਗਲਾ ਡਿਸੀਜਨ ਜਿਹੜਾ ਕਰਦੇ ਆ। ਨਹੀਂ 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 ਹੁੰਦਾ ਬਿਲਕੁਲ। ਲਓ ਜੀ, ਬਰਦਾਸ਼ਤ ਕਰਦੇ ਆ। ਪੰਜਾਬ ਸਰਕਾਰ ਹਾਏ ਹਾਏ। ਨਹੀਂ ਮਾਰੋ ਜਿਹੜਾ ਇੰਨੇ ਜ਼ੋਰ ਦੀ ਮਾਰੋ, ਵਿਧਾਨ ਸਭਾ ਤੱਕ ਪਹੁੰਚੋ। ਮੇਰੀ ਗੱਲ ਧਿਆਨ ਨਾਲ ਸੁਣ ਲਓ।